ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਟਰੈਕਟਰ ਦੇ ਰਹੇ ਇੱਕ ਪੰਜਾਹ ਪੰਜਾਹ ਡੀ, ਜੋ ਪੀ ਬੀ ਤੇਈ ਨੰਬਰ ਆ, ਤੇ ਆਪਣੇ ਕੋਲ ਤੀਹ ਦਾ ਟਰੈਕਟਰ ਆਇਆ ਵਾ। ਟਰੈਕਟਰ ਬਹੁਤ ਘੈਂਟ ਦਾ, ਤੇ ਬਾਕੀ ਵੀਰਾਂ ਨੂੰ ਪਾਰਟੀ ਨੂੰ ਮਿਲਾਉਂਦੇ ਵੀਰੇ। ਹੋਰ ਵੀਰੇ, ਕੀ ਹਾਲ ਆ?
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਜਗਤਾਰ ਸਿੰਘ ਜੀ, ਪਿੰਡ ਨਗਾਮਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਕਿਆ ਨਾਮ ਵੀਰੇ ਜੀ ਆਪਣਾ? ਅੱਛਾ ਜੀ, ਪਿੰਡ ਨਗਾਮਾ ਹੈ, ਠੀਕ ਹੈ ਜੀ।
ਹਾਂਜੀ, ਆਪਾਂ ਨੇ ਟਰੈਕਟਰ ਦੇਖਿਆ ਸੀਗਾ ਜੀ, ਵਧੀਆ ਲੱਗਿਆ ਜੀ ਆਪਾਂ ਨੂੰ, ਬਹੁਤ ਸਾਫ ਸੁਥਰਾ ਟਰੈਕਟਰ ਹੈ ਜੀ।
ਅੱਛਾ ਜੀ, ਠੀਕ ਆ,
ਸ਼ੋਰੂਮ ਕੰਡੀਸ਼ਨ ਆ, ਬਹੁਤ ਭਾਅ ਨਾਲ ਆਪਣਾ ਟਰੈਕਟਰ ਬਣਿਆ ਜੀ।
ਠੀਕ ਆ।
ਬਾਈਆਂ ਨੇ ਆਪਣਾ ਬਹੁਤ ਮਾਣ ਤਾਣ ਰੱਖਿਆ ਜੀ। ਬਾਈਆਂ ਦੀ ਜੌਂਡੀਅਰ ਏਜੰਸੀ ਗਿੱਲ ਐਗਰੋ ਰੋਪੜ ਦੇ ਵਿੱਚ, ਮੰਡੀ ਦੇ ਵਿੱਚ ਹੈ ਜੀ।
ਤੇ ਵੀਰੇ, ਹੋਰ ਟਰੈਕਟਰ ਬਾਰੇ ਕੋਈ ਜਾਣਕਾਰੀ, ਸੁਝਾਅ ਜਾਂ ਪੁੱਛਣਾ ਹੋਵੇ ਜਾਂ ਕੋਈ ਦੱਸਣਾ ਹੋਵੇ ਕੋਈ ਗੱਲਬਾਤ?
ਹਾਂਜੀ ਵੀਰ, ਜੇ ਕਹਣਾ ਜੀ ਕੋਈ ਟਰੈਕਟਰ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰੋ ਜੀ। ਵੀਰ ਆਪਣਾ ਬਾਅਦ ਚ ਮੋਬਾਈਲ ਨੰਬਰ ਵੀ ਦੱਸ ਦੇਣਗੇ ਤੁਹਾਨੂੰ ਜੀ। ਬਹੁਤ ਵਧੀਆ ਲੱਗਿਆ ਸਾਨੂੰ ਟਰੈਕਟਰ, ਬਹੁਤ ਵਧੀਆ ਮਨਪਸੰਦ ਟਰੈਕਟਰ ਮਿਲਿਆ ਜੀ।
ਸਾਡਾ ਕੰਮ ਦੋਹੇ ਹੈ ਜੀ, ਨਵੇਂ ਟਰੈਕਟਰ ਦਾ ਕੰਮ ਵੀ, ਨਾਲ ਅਸੀਂ ਪੁਰਾਣਾ ਵੀ ਖਰੀਦ ਕਰਦੇ ਆ। ਜੋ ਵੀ ਕਿਸੇ ਨੂੰ ਲੈਣਾ ਹੋਵੇ ਟਰੈਕਟਰ ਵੀਰੇ, ਸਾਡੀ ਏਜੰਸੀ ਹੈਗੀ ਗਿੱਲ ਐਗਰੋ, ਤੇ ਪਲੱਸ ਸਾਡਾ ਇੰਪਲੀਮੈਂਟ ਦਾ ਕੰਮ ਵੀ ਨਾਲ ਆ ਜੀ। ਰੋਟਾਵੇਟਰ ਲੈਣਾ, ਸੁਪਰ ਹੀਟਰ ਲੈਣਾ ਏ, ਉਲਟਾਵੇਂ ਫਾਲੇ ਲੈਣੇ ਆ, ਉਹ ਵੀ ਕੰਮ ਹੈਗਾ। ਤੇ ਬਾਕੀ ਨਵਜੋਤ ਬਾਈ, ਟਰੈਕਟਰ ਦਿਖਾ ਦੇ ਸਾਰਾ, ਸਾਰਾ ਟਰੈਕਟਰ ਘੁਮਾ ਕੇ ਦਿਖਾ ਦੇ। ਟਰੈਕਟਰ ਬਹੁਤ ਘੈਂਟ ਸਾਫ ਸੁਥਰਾ ਟਰੈਕਟਰ ਆ, ਜੋ ਕਿ ਸਟਾਰਟ ਕਰਕੇ ਵੀ ਟਰੈਕਟਰ ਦਿਖਾ ਦੇ ਮਾੜਾ ਜਿਹਾ। ਹਾਂ ਬਾਈ, ਕਰ ਟਰੈਕਟਰ ਸਟਾਰਟ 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 ਕਰ ਦੇ। ਉਹ ਨਵਜੋਤ ਬਾਈ, ਠੀਕ ਆ?
ਵਧੀਆ ਜੀ। ਹਾਂਜੀ ਹਾਂਜੀ।
ਅੱਜ ਟਰੈਕਟਰ ਕਿੰਨੇ ਦਿੱਤੇ ਫਿਰ?
ਦੋ ਜੀ।
ਦੋ ਦਿੱਤੇ?
ਹਾਂਜੀ।
ਕਿਹੜੇ ਕਿਹੜੇ?
ਇੱਕ ਬਵੰਜਾ ਦਸ, ਇੱਕ ਪੰਜਾਹ ਪੰਜਾਹ ਡੀ ਜੀ।
ਬਵੰਜਾ ਦਾ ਨਵਾਂ ਤਾਂ ਤੇ ਪੰਜਾਹ ਦਿਹਾੜੀ
ਹਾਂਜੀ। ਪਰ ਪੰਜਾਹ ਪੰਜਾਹ ਡੀ ਵੀ ਨਵਾਂ ਹੀ ਦਾ ਸਮਝ ਲਓ।
ਹਾਂ,
ਤੁਹਾਡੇ ਸਾਹਮਣੇ ਸ਼ੋਅ ਕੰਡੀਸ਼ਨ ਕਿੱਦਾਂ ਦੀ ਹੈਗੀ ਹੈ।
ਤਾਂ ਕੁਆਲਿਟੀ ਵਧੀਆ ਠੀਕ ਆ ਜੀ।
ਹਾਂਜੀ ਹਾਂਜੀ।